ਹੋ ਗੁਫਾ ਭੋਰੇ ਚ ਨਾਮ ਦੇਣ ਵਾਲੇ ਸਾਧ ਬੈਠੇ ਕਈ ਜੇਲ੍ਹ ਵਿੱਚ ਬੰਦ ਭਾਈ। ਬੁਰਕਾ ਧਰਮ ਦਾ ਗੁਰੂ ਦੀ ਆੜ ਅੰਦਰ ਸਾਧ ਭੇਖੀਆਂ ਨੇ ਪਾਇਆ ਗੰਦ ਭਾਈ। ਸ਼ਰਮ ਧਰਮ ਦੀਆਂ ਟੱਪ ਕੇ ਪਾਰ ਹੱਦਾਂ, ਪਖੰਡੀ ਝਾੜਦੇ ਨਵਾਂ ਹੀ ਚੰਦ ਭਾਈ। ਸਬਜ਼ ਬਾਗ ਦਿਖਾਉਂਦੇ ਨੇ ਚੇਲੀਆਂ ਨੂੰ, ਸੱਪ ਬੁੱਕਲ ਦੇ ਮਾਰਨ ਡੰਗ ਭਾਈ। ਬੇਅਦਬੀ ਕੀਤੀ ਗੁਰੂ ਪ੍ਰਕਾਸ਼ ਕਰਕੇ, ਏਸੀ ਖੱਡ 'ਚ ਮਾਣਿਆ ਆਨੰਦ ਭਾਈ। ਅਯਾਸ਼ੀ ਸਾਧ ਦੀ ਡੇਰਾ ਸੀ ਨਹਿਰ ਉੱਤੇ, ਮਹਿਰੋਂ ਵਾਲੇ ਨੇ ਕਰਾਇਆ ਬੰਦ ਭਾਈ। ਜੇਕਰ ਗੁਰੂ ਤੋਂ ਸੋਝੀ ਲੈਣ ਸਾਰੇ, ਸ਼ੋਸ਼ਣ ਹੁੰਦਾ ਹੈ ਹੋ ਜਾਊ ਬੰਦ ਭਾਈ। ਕਰਮਜੀਤ ਬਿੰਜਲਾ ਬਾਣੀ ਵਿਚਾਰ ਲਈਏ, ਹੋ ਕਰੀਏ ਡੇਰਿਆਂ 'ਚ ਜਾਣਾ ਬੰਦ ਭਾਈ। ਹੋ ਕਰ ਦੋ ਡੇਰਿਆਂ 'ਚ ਜਾਣਾ ਬੰਦ ਭਾਈ। ਸ਼ੇਅਰ ਵੀ ਕਰ ਦਿਓ ਜੀ। Thank you.